ਉਹ ਗਾਂ ਉਹ ਗਾਂਹ ਕਰਾ ਲਓ ਨਾ ਉਹਨਾਂ ਕਾ ਗਾਂਹ।
ਬਰਸਾਤ ਨੇ ਜਿੱਥੇ ਲੋਕਾਂ ਦੇ ਲਈ ਵੱਡੀ ਮੁਸੀਬਤ ਖੜੀ ਕਰ ਦਿੱਤੀ ਹੈ, ਤਾਂ ਅੰਡਰਪਾਸ ਦੇ ਵਿੱਚ ਵੇਖੋ ਇਹ ਕਿਸ ਕਦਰ ਪਾਣੀ ਇਕੱਠਾ ਹੋ ਗਿਆ ਹੈ ਕਿ ਇੱਕ ਪੂਰੀ ਗੱਡੀ ਇਸ ਦੇ ਵਿੱਚ ਡੁੱਬ ਗਈ ਹੈ। ਤਾਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਮੌਨਸੂਨ ਦੀ ਬਰਸਾਤ ਦੇ ਚੱਲਦਿਆਂ ਸ਼ਹਿਰ ਦੇ ਵਿੱਚ ਚਾਰੇ ਪਾਸੇ ਜਲਥਲ ਨਜ਼ਰ ਆ ਰਹੀ ਹੈ ਤੇ ਉੱਥੇ ਹੀ ਅੰਡਰਪਾਸ ਦੇ ਵਿੱਚ ਵੇਖੋ ਇੰਨਾ ਪਾਣੀ ਇਕੱਠਾ ਹੋ ਗਿਆ ਕਿ ਪੂਰੀ ਗੱਡੀ ਇਸ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ। ਤਾਂ ਮਸਾਂ ਗੱਡੀ ਸਵਾਰਾਂ ਦੇ ਵੱਲੋਂ ਸਮਾਜ ਸੇਵੀ ਤੇ ਲੋਕਾਂ ਦੀ ਮਦਦ ਦੇ ਨਾਲ ਇਹ ਗੱਡੀ ਬਾਹਰ ਕੱਢੀ ਗਈ ਹੈ, ਤਾਂ ਟ੍ਰੈਫਿਕ ਜਾਮ ਲੱਗ ਜਾਂਦਾ ਹੈ। ਦਰਅਸਲ ਇਹ ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਪਹਿਲੀ ਬਰਸਾਤ ਤੋਂ ਜਿਹੜੀ ਮੌਨਸੂਨ ਦੀ ਇਹ ਭਾਰੀ ਬਰਸਾਤ ਪਈ ਹੈ, ਜਿਸ ਤੋਂ ਬਾਅਦ ਚਾਰੇ ਪਾਸੇ ਸਾਰਾ ਇਲਾਕਾ ਕਹਿ ਸਕਦੇ ਹਾਂ ਕਿ ਜਲਥਲ ਹੋ ਚੁੱਕਿਆ ਹੈ ਤੇ ਅੰਡਰਪਾਸ ਦੇ ਵਿੱਚ ਇਸ ਕਦਰ ਪਾਣੀ ਭਰਿਆ ਹੈ ਕਿ ਪੂਰੀ ਦੀ ਪੂਰੀ ਗੱਡੀ ਡੁੱਬ ਜਾਂਦੀ ਹੈ। ਹਾਲਾਂਕਿ ਜਦੋਂ ਇੱਕ ਗੱਡੀ ਪਾਣੀ ਦੇ ਵਿੱਚ ਫਸੀ ਹੈ ਤਾਂ ਕਈ ਘੰਟਿਆਂ ਦੀ ਮੁਸ਼ੱਕਤ ਲੱਗੀ ਹੈ, ਜਿਸ ਤੋਂ ਬਾਅਦ ਇਸ ਗੱਡੀ ਨੂੰ ਬਾਹਰ ਕੱਢਿਆ ਗਿਆ। ਤਾਂ ਛੇ ਤੋਂ ਸੱਤ ਫੁੱਟ ਦਾ ਦੱਸਿਆ ਜਾ ਰਿਹਾ ਹੈ ਕਿ ਪਾਣੀ ਇਕੱਠਾ ਹੋ ਗਿਆ ਤੇ ਸ਼ਹਿਰ ਦੇ ਵਿੱਚ ਖੜੇ ਪਾਣੀ ਦੀ ਸਮੱਸਿਆ ਦੇ ਨਾਲ ਨਗਰ ਨਿਗਮ ਅ, ਦੇ ਵੱਲੋਂ ਸੀਵਰੇਜ ਦੀ ਸਫਾਈ ਕਰਨ ਦੇ ਦਾਅਵੇ ਤਾਂ ਕੀਤੇ ਗਏ ਸਨ, ਪਰ ਕਿਤੇ ਨਾ ਕਿਤੇ ਦਾਅਵਿਆਂ ਦੀ ਪੋਲ ਖੁੱਲਦੀ ਨਜ਼ਰ ਆ ਰਹੀ ਹੈ। ਮੋਗਾ ਦੇ ਵਿੱਚ ਬਰਸਾਤ ਤੋਂ ਬਾਅਦ ਆਲਮ ਇਹ ਹੋ ਚੁੱਕਿਆ ਹੈ ਕਿ ਛੇ ਤੋਂ ਸੱਤ ਫੁੱਟ ਤੱਕ ਪਾਣੀ ਭਰ ਗਿਆ ਹੈ।
ਮੈਂ ਕਰ ਸਕਦਾ। ਮੈਂ ਕਦੇ ਵੀ ਆਪਦੇ ਆਪ ਨੂੰ ਮੇਅਰ ਦੇ ਅਹੁਦੇ ਤੇ ਬਿਰਾਜਮਾਨ ਨਹੀਂ ਸਮਝਿਆ, ਇੱਕ ਮੋਗੇ ਸ਼ਹਿਰ ਦਾ ਨਾਗਰਿਕ ਹੋਣ ਦੇ ਤੇ ਇੱਕ ਸੇਵਾਦਾਰ ਹੋਣ ਦੇ ਨਾਤੇ ਤੇ, ਕਿਉਂਕਿ ਇਹ ਨਹੀਂ ਵੀ ਅਸੀਂ ਕੋਈ ਦਿਖਾਵਾ ਕਰਦੇ ਹਾਂ ਜੇ ਵੀ ਅੱਜ ਕਹਿ ਲਈਏ ਵੀ ਸਾਨੂੰ ਨਗਰ ਨਿਗਮ ਦੇ ਮੇਅਰ ਦੀ ਸੀਟ ਮਿਲੀ ਆ, ਦੋ ਸਾਲਾਂ ਤੋਂ ਸੀਟ ਜੇ ਕਿ ਅਸੀਂ ਮੈਂ ਬਰਾ- ਨਗਰ ਨਿਗਮ ਦੇ ਵਿੱਚ ਮੇਅਰ ਆ, ਕਿਉਂਕਿ ਮੇਅਰ ਵਾਲਾ ਅਹੁਦਾ ਅਸੀਂ ਹਟ ਕੇ ਹਮੇਸ਼ਾ ਜਿਹੜੀ ਲੋਕਾਂ ਦੀ ਸੇਵਾ ਨੂੰ ਸਮਰਪਿਤ ਰਹਿੰਦੇ ਆ, ਕਿਉਂਕਿ ਜਿੱਥੇ ਗੁਰੂ ਸਾਹਿਬਾਂ ਬਖਸ਼ਿਸ਼ ਕਰਦੇ ਆ, ਸੇਵਾ ਵੀ ਉੱਥੇ ਹੀ ਹੁੰਦੀ ਹੈ, ਕਿਉਂਕਿ ਸੇਵਾ ਸਿਮਰਨ ਇੱਕ ਇਹੋ ਜਿਹੀ ਦਾਤ ਆ, ਨਾ ਤਾਂ ਕਿਸੇ ਵੀਰ ਨੂੰ ਮਿਲ ਸਕਦੀ ਹੈ, ਨਾ ਕਿਸੇ ਭੈਣ ਨੂੰ ਮਿਲ ਸਕਦੀ ਹੈ, ਨਾ ਕਿਸੇ ਬੱਚੇ ਨੂੰ ਮਿਲ ਸਕਦੀ ਹੈ, ਕਿਉਂਕਿ ਜਿੱਥੇ ਗੁਰੂਆਂ ਦੀ ਬਖਸ਼ਿਸ਼ ਹੁੰਦੀ ਆ, ਸੇਵਾ ਵੀ ਉੱਥੇ ਹੀ ਸ਼ੋਭਦੀ ਆ ਤੇ ਉੱਥੇ ਹੀ ਸੇਵਾ ਗੁਰੂ ਮਹਾਰਾਜ ਆਪ ਕਰਵਾ ਲੈਂਦੇ ਆ।
ਮੇਅਰ ਸਾਹਿਬ, ਕਿੰਨੇ ਜਣੇ ਕਾਰ 'ਚ ਸਵਾਰ ਸੀ, ਉਹਨਾਂ ਦੀ ਹਾਲਤ ਕਿੱਦਾਂ ਹੈ? ਬੜੀ ਮੁਸ਼ੱਕਤ ਨਾਲ ਬਾਹਰ ਕੱਢਿਆ ਗਿਆ ਉਹਨਾਂ ਨੂੰ।
ਦੱਸਣ ਦੇ ਮੁਤਾਬਕ ਵੀਰ ਜੀ, ਇੱਕ ਖਾਲਸਾ ਜੀ ਆ ਸਾਡੇ ਵੀਰ ਤੇ ਤਿੰਨ ਬੱਚੀਆਂ ਜਿਹੜੀਆਂ ਤਿੰਨ ਕੁ ਪਰਿਵਾਰਕ ਮੈਂਬਰ ਸੀਗੇ, ਪਰ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਾਨੀ ਨੁਕਸਾਨ ਤੋਂ ਬਚਤ ਹੋ ਗਈ ਆ। ਜਿੱਥੇ ਸਾਡੀ ਡਿਊਟੀ ਬਣਦੀ ਆ, ਅੱਜ ਜਿਹੜੀ ਕਿ ਹੁਣ ਨਗਰ ਨਿਗਮ ਦੇ ਸਹਿਯੋਗ ਦੇ ਸਾਡੀ ਕਿ ਫਾਇਰ ਬ੍ਰਿਗੇਡ ਦੀ ਗੱਡੀ ਵੀ ਸਾਡੀ ਇੱਥੇ ਆਈ ਵੀ ਆ ਤੇ ਸਮਾਜ ਸੇਵਾ ਸੁਸਾਇਟੀ ਦੇ ਮੇਰੇ ਭਰਾ, ਕਿਉਂਕਿ ਅਸੀਂ ਚੌਵੀ ਘੰਟੇ ਸੇਵਾ ਨੂੰ ਸਮਰਪਿਤ ਰਹਿੰਦੇ ਆ। ਅਸੀਂ ਕਦੇ ਇਹ ਨਹੀਂ ਵੇਖਿਆ ਕਿਤੇ ਗਰਮੀ ਆ, ਸਰਦੀ ਆ, ਮੀਂਹ ਪੈਂਦਾ ਤੇ ਵੀ ਅਸੀਂ ਰਜਾਈ ਦੇ ਵਿੱਚ ਬਹਿ ਜਾਈਏ ਜਾਂ ਸਾਡੇ ਘਰ ਦੇ ਕਹਿਣਗੇ ਵੀ ਇੱਥੇ ਸੇਵਾ ਤੇ ਨਹੀਂ ਜਾਣਾ।
ਜਦੋਂ ਗੁਰੂ ਦੀ ਬਖਸ਼ਿਸ਼ ਹੁੰਦੀ ਆ, ਘਰਦਿਆਂ ਦਾ ਸਹਿਯੋਗ ਹੁੰਦਾ ਵਾ, ਫੇਰ ਇਹ ਸੇਵਾ ਨੂੰ ਸਮਰਪਿਤ ਹੋਇਆ ਜਾਂਦਾ। ਜਿਹੜੀ ਹੁਣ ਗੱਡੀ ਇਹ ਬਾਹਰ ਕੱਢੀ ਗਈ ਆ ਸਾਡੀ ਵੈਂਚ ਮਸ਼ੀਨ ਦੀ, ਐਮਰਜੈਂਸੀ ਗੱਡੀ ਦੇ ਜਿਹੜੀਆਂ, ਕਿਉਂਕਿ ਇਹ ਵੈਂਚ ਮਸ਼ੀਨਾਂ ਸਾਡੀਆਂ ਤਾਂ ਲਾਈਆਂ ਵੀਆਂ ਜਿਹੜੇ ਕਿ ਰੋਡ ਐਕਸੀਡੈਂਟ ਹੁੰਦੇ, ਜਿਹੜੇ ਕਿ ਸਾਡੇ ਭੈਣ ਭਰਾ ਗੱਡੀਆਂ ਦੇ ਵਿੱਚ ਫਸ ਜਾਂਦੇ ਆ, ਤੇ ਫਿਰ ਇਹਨਾਂ ਦੀ ਮਦਦ ਨਾਲ ਅਸੀਂ ਉਹਨਾਂ ਨੂੰ ਬਾਹਰ ਕੱਢਦੇ ਆ, ਤੇ ਉਸ ਦੀ ਮਦਦ ਦੇ ਨਾਲ ਇਹ ਵੀਰ ਦੀ ਗੱਡੀ ਜਿਹੜੀ ਬਾਹਰ ਕੱਢੀ ਗਈ ਆ।